ਦਾਰਾ ਸਿੰਘ ਜੀ ਦੱਸ ਰਹੇ ਸੀ ਆਪ ਜੀ ਨੂੰ ਕਿ ਕਈ ਪ੍ਰੋਗਰਾਮ ਸਿੱਖ ਧਰਮਾ ਉਲੀਕਦੀ ਹੈ। ਜਿਹੜਾ ਸਭ ਤੋਂ ਵੱਡਾ ਹੈ, ਉਹ ਵਿਸਾਖੀ ਦਾ ਪ੍ਰੋਗਰਾਮ ਹੈ। ਇਹ ਵੀ ਯੋਗੀ ਜੀ ਨੇ ਜਿਹੜਾ ਸਾਰੇ ਗੁਰੂ ਘਰਾਂ ਨੂੰ ਕਿਹਾ ਵੀ ਸਾਰੇ ਮਿਲ ਕੇ ਮਨਾਈਏ, ਤੇ ਉਦੋਂ ਦਾ ਇਹ ਚੱਲ ਰਿਹਾ ਹੈ। ਤੇ ਅੱਜ ਕੀਰਤਨ ਸਿੰਘ ਉਹਦੇ ਮੇਨ ਕਨਵੀਨਰ, ਕੋਆਰਡੀਨੇਟਰ ਨੇ। ਜਿਵੇਂ ਦਾਰਾ ਸਿੰਘ ਜੀ ਦੱਸ ਰਹੇ ਸੀ, ਵੱਖੋ ਵੱਖ ਜਥੇ ਆਉਂਦੇ ਨੇ, ਤੋ ਆਪ ਵੀ ਇੱਥੋਂ ਕੋਸ਼ਿਸ਼ ਕਰੋ, ਆਪ ਵੀ ਆਪਣੀ ਹਾਜ਼ਰੀ ਲਗਾਓ। ਵੱਡੀ ਗਿਣਤੀ 'ਚ ਬੜੇ ਵੱਡੇ ਪੱਧਰ ਤੇ ਉਹ ਮਨਾਈਦਾ ਹੈ, ਸਿੱਖ ਧਰਮਾ ਮਨਾਉਂਦੀ ਹੈ। ਸੋ ਕੀਰਤਨ ਸਿੰਘ ਆਪ ਜੀ ਨਾਲ ਉਹਦੇ ਬਾਰੇ ਵਿਚਾਰ ਕਰੇਗਾ। ਮੇਰੇ ਵੱਡੇ ਵੀਰ ਸਰਦਾਰ ਨਾਜ਼ਰ ਸਿੰਘ ਜੀ ਹਾਜ਼ਰੀ ਭਰ ਰਹੇ ਨੇ। ਇਹਨਾਂ ਦਾ ਵੀ ਬੜਾ ਯੋਗੀ ਜੀ ਨਾਲ ਪਿਆਰ ਸੀ। ਮੈਨੂੰ ਯਾਦ ਹੈ, ਜਦੋਂ ਵੀ ਕੈਂਪ ਲੱਗਦੇ ਸੀ ਨਿਊ ਮੈਕਸੀਕੋ, ਸਰਦਾਰ ਨਾਜ਼ਰ ਸਿੰਘ ਜੀ ਪੂਰੀ ਬੱਸ ਭਰ ਕੇ ਉੱਥੋਂ ਜਿੰਨੇ ਵੀ ਸੰਗਤ ਮੈਂਬਰ ਆਉਣਾ ਚਾਹੁੰਦੇ ਸੀ, ਲਿਆਂਦੇ ਸੀ। ਸੋ ਇਹ ਵੀ ਮਿਸ਼ਨ ਨਾਲ ਜੁੜੇ ਨੇ, ਤਾਰਾ ਸਿੰਘ ਜੀ ਜੁੜੇ ਨੇ। ਮੇਰੇ ਵੀਰ ਸਰਦਾਰ ਕਰਮਜੀਤ ਸਿੰਘ ਨਿੱਝਰ, ਜਿਨ੍ਹਾਂ ਕੋਲ ਮੈਂ ਰਹਿੰਦਾ, ਬੜੇ ਗੁਰਮੁਖ ਪਰਿਵਾਰ ਹੈ। ਇਹਨਾਂ ਨਾਲ ਵੀ ਡਿਸਕਸ਼ਨ ਹੋ ਰਹੀ ਸੀ। ਕਹਿੰਦੇ ਨੇ ਜੀ ਤੁਸੀਂ ਸਰ ਸਾਨੂੰ ਵੀ ਦੱਸੋ, ਸੇਵਾ ਦੱਸੋ, ਕਿਵੇਂ ਅਸੀਂ ਸਾਰਿਆਂ ਨੂੰ, ਜਿੰਨੇ ਵੀ ਸਾਡੇ ਸਿੱਖ ਧਰਮਾਂ ਦੇ ਮੈਂਬਰ ਨੇ, ਇਹਨਾਂ ਨੂੰ ਕਿਵੇਂ ਅਸੀਂ ਆਪਣੀ ਤਰਫੋਂ ਸਪੋਰਟ ਕਰ ਸਕਦੇ ਹਾਂ। ਦੇਖੋ ਸਾਧ ਸੰਗਤ ਜੀ, ਅੱਜ ਜਿਹੜੀ ਲੋੜ ਹੈ ਉਹ ਗੁਰੂ ਗ੍ਰੰਥ ਸਾਹਿਬ ਦੀ ਮੈਸੇਜ ਜਿਹੜਾ ਹੈ ਵਿਸ਼ਵ ਦੇ ਕੋਨੇ-ਕੋਨੇ ਤੇ ਪਹੁੰਚਾਉਣਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਕਿਸੇ ਵੀ ਮਨਮੁਖ ਦੀ ਉਸਤਤ ਨਹੀਂ ਹੈ, ਕੇਵਲ ਤੇ ਕੇਵਲ ਸ਼ਬਦ ਗੁਰੂ ਦੀ ਮਹਿਮਾ ਹੈ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਔਰ ਲੋਕ ਕਹਿੰਦੇ ਨੇ ਜਦੋਂ ਮਰਾਂਗੇ ਤੇ ਸਵਰਗ ਦੇ ਦਰਸ਼ਨ ਹੋਣਗੇ ਜਾਂ ਸਵਰਗ ਜਾਵਾਂਗੇ। ਸਾਧ ਸੰਗਤ ਜੀ, ਆਹੀ ਸਵਰਗ ਹੈ, ਥਾਂ ਵੇਖਣ ਜਾ ਕੀਰਤਨ ਤੇਰਾ। ਜਿੱਥੇ ਆਪਾਂ ਬੈਠੇ ਹਾਂ, ਆਹੀ ਸਵਰਗ ਹੈ। ਔਰ ਅੱਜ ਕਲਯੁਗ ਦੇ ਜ਼ਮਾਨੇ 'ਚ ਕਲਯੁਗ ਵਿੱਚ ਕੀਰਤਨ ਪ੍ਰਧਾਨਾ। ਸੋ ਮੈਨੂੰ ਬੜੀ ਖੁਸ਼ੀ ਹੈ, ਦਾਰਾ ਸਿੰਘ ਜੀ ਹਮੇਸ਼ਾ ਉੱਦਮ ਕਰਦੇ ਨੇ, ਉਪਰਾਲਾ ਕਰਦੇ ਨੇ ਬਈ ਚੜ੍ਹਦੀ ਕਲਾ ਜਥਾ ਨੂੰ ਵੱਖੋ ਵੱਖ ਗੁਰਦੁਆਰਿਆਂ 'ਚ ਸੰਗਤ ਦੇ ਸਨਮੁਖ ਕਰਾਉਣ, ਕਿਉਂਕਿ ਇਹਨਾਂ ਦੀ ਵੀ ਦੇਖੋ ਬਹੁਤ ਵੱਡੀ ਇੱਕ ਸੇਵਾ ਹੈ ਸਿੱਖ ਕੌਮ ਦੇ ਪ੍ਰਤੀ। ਚੜ੍ਹਦੀ ਕਲਾ ਜਥਾ ਜਿਹੜਾ ਹੈ, ਦਰਬਾਰ ਸਾਹਿਬ ਵੀ ਕੀਰਤਨ ਕਰਦੇ ਨੇ, ਇਹ ਵੱਖੋ ਵੱਖ ਥਾਵਾਂ ਤੇ ਜਾਂਦੇ ਨੇ। ਸਾਡੇ ਨਾਲ ਸਿਮਰਨ ਸਿੰਘ ਆਇਆ ਹੈ, ਜਿਹੜਾ ਸਿੱਖ ਧਰਮਾਂ ਦਾ ਆਊਟਰੀਚ ਦਾ ਪ੍ਰੋਗਰਾਮ ਸਾਰਾ ਦੇਖਦਾ ਹੈ, ਉਹ ਵੀ ਪੂਰੀ ਦੁਨੀਆ 'ਚ ਜਾਂਦਾ ਹੈ। ਇੱਕ ਹੋਰ ਵੀ ਆਪ ਜੀ ਨਾਲ ਮੈਂ ਸ਼ੇਅਰ ਕਰਾਂ, ਜਦੋਂ ਯੂਕਰੇਨ ਰਸ਼ੀਆ ਦੀ ਲੜਾਈ ਹੋਈ ਸੀ, ਉਹ ਸਿਮਰਨ ਸਿੰਘ ਸੀ ਜਿਹਨੇ ਜਾ ਕੇ ਆਪਣੇ ਸਿਰ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਉੱਥੋਂ ਕੱਢ ਕੇ ਵਾਪਸ ਲਿਆਏ। ਸੋ ਬਹੁਤ ਵੱਡੀ ਇਹ ਇਹਨਾਂ ਨੂੰ ਦੇਖੋ, ਮੈਂ ਦਾਰਾ ਸਿੰਘ ਜੀ ਅਸੀਂ ਡਿਸਕਸ ਕਰ ਰਹੇ ਸੀ, ਕਰਮਜੀਤ ਨਿੱਝਰ ਜੀ ਨਾਲ ਮੈਂ ਡਿਸਕਸ ਕਰ ਰਿਹਾ ਸੀ, ਇਹ ਸੰਗਤ ਕੇਵਲ ਤੇ ਕੇਵਲ, ਕੇਵਲ ਤੇ ਕੇਵਲ ਗੁਰੂ ਨਾਲ ਜੁੜੀ ਹੈ, ਕੇਵਲ ਤੇ ਕੇਵਲ ਗੁਰੂ ਗੋਬਿੰਦ ਸਿੰਘ ਦੇ ਸਿੱਖ ਨੇ। ਇਹਨਾਂ ਨੂੰ ਨਾ ਕੋਈ ਚਲਾਕੀ ਆਂਦੀ, ਨਾ ਕੋਈ ਪੋਲਿਟਿਕਸ ਆਂਦਾ, ਨਾ ਕੋਈ ਰਾਜਨੀਤੀ ਆਂਦੀ। ਇਹਨਾਂ ਨੂੰ ਆਪ ਆਪਣੇ ਨਾਲ ਜੋੜੀਏ, ਇਹਨਾਂ ਦੀਆਂ ਬਾਹਾਂ ਬਣੀਏ, ਇਹਨਾਂ ਨੂੰ ਨਾਲ ਜੋੜੀਏ ਔਰ ਗੁਰੂ ਨਾਨਕ ਦੀ ਮਿਸ਼ਨ ਦਾ ਹੋਰ ਵੱਡੇ ਪੱਧਰ ਤੇ ਜਿਹੜਾ ਪ੍ਰਚਾਰ ਹੋਵੇ।
ਦਾਸ ਦਾ ਇੰਨਾ ਹੀ ਮਿਸ਼ਨ ਹੈ ਵੀ ਜਿਹੜੇ ਸਜ ਗਏ, ਜਿਹੜੇ ਵੀ ਸਿੰਘ ਸਾਡੇ ਨਾਲ ਜੁੜ ਗਏ ਯੋਗੀ ਜੀ ਦੀਆਂ ਮਿਸ਼ਨ ਦੇ ਰਾਹੀਂ, ਜਿਹੜੇ ਜੁੜ ਗਏ ਉਹ ਜੁੜੇ ਰਹਿਣ, ਅੱਗੇ ਇਹਨਾਂ ਦੇ ਬੱਚੇ ਵੀ ਜੁੜਦੇ ਰਹਿਣ, ਨਵੇਂ ਨਾਲ ਜੁੜਦੇ ਰਹਿਣ। ਸੋ ਨਾਜ਼ਰ ਸਿੰਘ ਜੀ ਦੀ, ਦਾਰਾ ਸਿੰਘ ਆਪ ਜੀ ਦੀ ਬਹੁਤ ਬਹੁਤ ਧੰਨਵਾਦ, ਜਿਹੜੇ ਆਪ ਕਿੰਨੇ ਸਾਲਾਂ ਤੋਂ ਯੋਗੀ ਜੀ ਨਾਲ ਜੁੜੇ, ਮਿਸ਼ਨ ਨਾਲ ਜੁੜੇ। ਸੋ ਮੇਰੀ ਇਹੀ ਬੇਨਤੀ ਹੈ ਵੀ ਆਓ ਸਾਰੇ ਮਿਲ ਕੇ ਇਕੱਠੇ ਚੱਲੀਏ, ਇਸ ਮਿਸ਼ਨ ਨੂੰ ਹੋਰ ਵਧਾਈਏ। ਇਹ ਮਿਸ਼ਨ ਜਿਹੜਾ ਹੈ ਗੁਰੂ ਨਾਨਕ ਦਾ ਮਿਸ਼ਨ ਹੈ, ਇਹ ਕਿਸੇ ਇਕੱਲੇ ਦਾ ਮਿਸ਼ਨ ਨਹੀਂ ਹੈ। ਸੋ ਇਹਨੂੰ ਅਸੀਂ ਜਿੰਨੇ ਵੱਡੇ ਪੱਧਰ ਤੇ ਲੈ ਕੇ ਜਾਈਏ, ਉਨਾ ਜ਼ਿਆਦਾ ਸਿੱਖੀ ਕੌਮ ਦਾ ਜਿਹੜਾ ਫਾਇਦਾ ਹੋਏਗਾ। ਮੈਂ ਬਹੁਤਾ ਨਹੀਂ ਕਹਿਣਾ ਕਿਉਂਕਿ ਅਸੀਂ ਕੀਰਤਨ ਸਰਵਣ ਕਰਨਾ ਹੈ। ਤੋ ਜਦੋਂ ਵੀ ਆਪ ਸੱਦਾ ਦਿਓਗੇ, ਦਾਸ ਜ਼ਰੂਰ ਆਏਗਾ। ਹੋਰ ਵੀ ਆਪਣੇ ਮੈਂਬਰ ਜਿਹੜੇ ਨੇ ਸਾਡੇ, ਉਹਨਾਂ ਨੂੰ ਵੀ ਲੈ ਕੇ ਆਣਗੇ, ਆਪ ਦੇ ਸਨਮੁਖ ਕਰਾਂਗੇ। ਇੱਕ ਹੋਰ ਆਪਣੀ ਬੇਨਤੀ ਹੈ ਕਿ ਇਹਨਾਂ ਨੂੰ ਆਪਣੇ ਨਾਲ ਰੱਖੋ, ਇਹਨਾਂ ਦੇ ਸਮਾਗਮਾਂ ਤੇ ਜਾਓ, ਇਹਨਾਂ ਨੂੰ ਆਪਣੇ ਸਮਾਗਮਾਂ ਤੇ ਬੁਲਾਓ, ਭਾਵੇਂ ਗੁਰਪੁਰਬ ਦੇ ਸਮਾਗਮ ਨੇ, ਤੁਹਾਡੇ ਘਰ 'ਚ ਨੇ, ਕਿਉਂਕਿ ਅੱਜ ਦੇਖੋ ਇਹ ਭਾਈਚਾਰੇ ਦੀ ਬਹੁਤ ਵੱਡੀ ਲੋੜ ਹੈ। ਜੇ ਅਸੀਂ ਸਾਰੇ ਜੁੜ ਜਾਈਏ ਤੇ ਸਿੱਖ ਕੌਮ ਦਾ ਬਹੁਤ ਵੱਡਾ ਫਾਇਦਾ ਹੈ। जुड़ गए तो शेर भी घबराएगा, टूट गए तो ਗਿੱਦੜ ਵੀ ਸਤਾਏਗਾ। ਸੋ ਅੱਜ ਸਾਨੂੰ ਸਾਰਿਆਂ ਨੂੰ ਜੁੜਨ ਦੀ ਲੋੜ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨਾ, ਹੋਈ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਤਪਾਲ ਸਿੰਘ ਜੀ ਖਾਲਸਾ, ਸਾਰੀ ਕਮੇਟੀ ਵੱਲੋਂ, ਸਮੂਹ ਸੰਗਤ ਵੱਲੋਂ ਉਹਨਾਂ ਨੂੰ ਜੀ ਆਇਆਂ ਕਿਹਾ ਜਾਂਦਾ ਹੈ, ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਉਹਨਾਂ ਦਾ ਵੀ ਬਹੁਤ ਵੱਡਾ ਉਪਰਾਲਾ ਹੈ ਕਿ ਸਿੱਖੀ ਦੀ ਸ਼ਾਖ ਹੋਰ ਵਧੇ, ਸਿੱਖੀ ਦੇ ਜਿਹੜੇ ਬੂਟੇ ਲੱਗੇ ਹੋਏ ਨੇ ਹੋਰ ਵਧਣ। ਸਾਡੇ ਕੋਲ ਸਤਿਕਾਰਯੋਗ ਭਾਈ ਨਾਜਰ ਸਿੰਘ ਜੀ ਉਹ ਪਹੁੰਚੇ ਨੇ। ਉਹ ਦਾਸ ਨੂੰ ਪਹਿਲਾਂ, ਅੱਜ ਕਾਫੀ ਸਾਲ ਪਹਿਲਾਂ ਦਾਸ ਨੂੰ ਮਿਲੇ ਆ ਤੇ ਮੈਨੂੰ ਕਹਿੰਦੇ ਤੁਹਾਡੀ ਇੱਕ ਡਿਊਟੀ ਲਾਉਣੀ ਹੈ। ਮੈਨੂੰ ਕਹਿੰਦੇ ਕਿ ਤੁਹਾਡੀ ਡਿਊਟੀ ਲਾਉਣੀ ਹੈ। ਮੈਂ ਕਿਹਾ ਜੀ ਹੁਕਮ। ਕਹਿੰਦੇ ਹੁਕਮ ਨਹੀਂ, ਬੇਨਤੀ ਹੈ। ਮੈਂ ਕਿਹਾ ਨਹੀਂ ਬੇਨਤੀ, ਤੁਹਾਡਾ ਹੁਕਮ ਹੈ, ਤੁਸੀਂ ਵੱਡੇ ਜੇ, ਸਤਿਕਾਰਯੋਗ ਜੇ। ਕਹਿੰਦੇ ਬਸ ਇਹ ਆ ਕਿ ਜਿਹੜੇ ਸ੍ਰੀ ਸਿੰਘ ਸਾਹਿਬਾਨ ਭਜਨ ਸਿੰਘ ਜੀ ਜੋਗੀ ਇਹ ਬੂਟੇ ਲਾ ਗਏ ਨੇ, ਇਹਨਾਂ ਨੂੰ ਪਾਣੀ ਪਾਉਣਾ, ਇਹਨਾਂ ਨੂੰ ਵਧਾਉਣਾ ਹੈ, ਇਹਨਾਂ ਨੂੰ ਵਧਾਉਣਾ ਹੈ। ਸੋ ਦੇਖੋ ਕਿੱਡੀ ਇਹਨਾਂ ਨੇ ਜਿਹੜੀ ਯੂਕਰੇਨ ਵਿੱਚ ਜੰਗ ਲੱਗਾ, ਉੱਥੇ ਉਸ ਅਸਥਾਨ ਦੇ ਨੇੜੇ ਬੰਬਾਰੀ ਹੋਈ, ਸਾਰੇ ਉੱਥੋਂ ਸਿੰਘ ਜਿੰਨੇ ਵੀ ਸੀ ਸਾਰੇ ਚਲੇ ਗਏ, ਇੱਕੋ ਰਹਿ ਗਿਆ। ਤੇ ਉਹ ਗੁਰੂ ਮਹਾਰਾਜ ਦਾ ਸਰੂਪ ਸੀ ਉੱਥੇ। ਜਿਹੜੀਆਂ ਆਪਾਂ ਵੀਡੀਓ ਬਹੁਤ ਜ਼ਿਆਦਾ ਦੇਖੀਆਂ, ਉਹ ਵੀ ਸਿੰਘ ਅੱਜ ਆਪਣੇ ਵਿੱਚ ਹਾਜ਼ਰ ਹੈ। ਸਿਮਰਨ ਸਿੰਘ ਜੀ ਖਾਲਸਾ ਉਹ ਆਏ ਨੇ, ਉਹ ਆਪਣੇ ਸੀਸ ਤੇ ਚੱਕ ਕੇ ਗੁਰੂ ਮਹਾਰਾਜ ਨੂੰ ਉਸ ਜੰਗ ਦੇ ਵਿੱਚੋਂ ਇਕੱਲੇ ਉਸ ਅਸਥਾਨ ਤੇ ਲੈ ਕੇ ਆਏ ਜਿੱਥੇ ਬਹੁਤ ਸੇਫ ਸੀ।
ਹਾਂਜੀ, ਕਿੱਡੀ ਇਹਨਾਂ ਦੀ ਸ਼ਰਧਾ ਹੈ, ਕਿੱਡੀ ਇਹਨਾਂ ਦੀ ਭਾਵਨਾ ਹੈ। ਤੇ ਅਸੀਂ ਇਹਨਾਂ ਨੂੰ ਨਾਲ ਆਪਣੀ ਗਲਵੱਕੜੀ 'ਚ ਲੈ ਕੇ ਇਹਨਾਂ ਨੂੰ ਅੱਗੇ ਵਧਾਈਏ। ਹਮ ਪੀਛੇ ਲਾਗ ਚੱਲੇ, ਇਹਨਾਂ ਦੇ ਪਿੱਛੇ ਲੱਗੀਏ। ਅੱਜ ਸਾਡੇ ਬੜੇ ਸਤਿਕਾਰਯੋਗ ਕਰਮ ਸਿੰਘ ਜੀ ਨਿੱਝਰ, ਉਹ ਬੜਾ ਹੀ ਪਿਆਰ ਕਰਦੇ ਨੇ। ਜਦੋਂ ਵੀ ਉਹਨਾਂ ਦੇ ਕੋਲ ਅਸੀਂ ਆਉਂਦੇ ਨੇ, ਸਿੰਘ ਆਉਂਦੇ ਨੇ, ਹੱਥ ਜੋੜ ਕੇ ਬੇਨਤੀ ਕਰਕੇ ਆਪਣੇ ਗ੍ਰਹਿ ਵਿਖੇ ਲੈ ਜਾਂਦੇ। ਇਹਨਾਂ ਦੀ ਮਾਤਾ ਬੜੇ ਸਤਿਕਾਰਯੋਗ ਨੇ। ਹਾਂਜੀ, ਸੋ ਇਸ ਤਰ੍ਹਾਂ ਕਰਕੇ ਇਹ ਕੋਈ ਪੂਰਬਲੇ ਕਰਮ ਨੇ, ਪੂਰਬਲੇ ਕਰਮ ਨੇ। ਬਹੁਤ ਦੁਨੀਆ, ਬਹੁਤ ਦੁਨੀਆ ਤੇ ਤੁਰੀ ਫਿਰਦੀ ਏ, ਪਰ ਇਹ ਪੂਰਬਲੇ ਕਰਮਾਂ ਤੋਂ ਬਿਨਾਂ ਇਹੋ ਜਿਹੇ ਅਸਥਾਨ, ਇਹੋ ਜਿਹੀ ਸੰਗਤ ਨਹੀਂ ਮਿਲਦੀ। ਬਿਨ ਭਾਗਾਂ ਸਤਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੇ ਜੀਓ। ਤੇ ਹੁਣ ਥੋੜੇ ਮਿੰਟ ਸਾਡੇ ਸਤਿਕਾਰਯੋਗ ਭਾਈ ਕੀਰਤਨ ਸਿੰਘ ਜੀ ਖਾਲਸਾ ਅਤੇ ਭਾਈ ਨਾਜਰ ਸਿੰਘ ਜੀ, ਉਹ ਵੀ ਆਪਣਾ ਥੋੜਾ ਟਾਈਮ ਲਾਉਣਗੇ, ਆਪਣੇ ਖਿਆਲ ਦੇਣਗੇ। ਤੇ ਆਓ ਆਪਾਂ ਉਹਨਾਂ ਦੇ ਵੀ ਖਿਆਲ ਸਰਵਣ ਕਰੀਏ। ਸੋ ਦੇਖੋ ਕਿੱਡੀ ਕਮਾਲ ਦੀ ਗੱਲ ਹੈ, ਕਿੱਥੋਂ ਚੱਲਦੇ ਨੇ, ਕਿੱਥੇ ਆਉਂਦੇ ਨੇ, ਹੱਥ ਜੋੜ ਕੇ ਬੇਨਤੀਆਂ ਕਰਦੇ ਨੇ, ਭਾਈ ਉੱਥੇ ਸਮਾਗਮ ਵਿੱਚ ਪਹੁੰਚੋ, ਉੱਥੇ ਸਮਾਗਮ ਵਿੱਚ ਪਹੁੰਚੋ। ਜਿਹੜਾ ਸਾਡਾ ਕੰਮ ਸੀ ਕਰਨ ਵਾਲਾ, ਅੱਜ ਉਹ ਇਹ ਕਰ ਰਹੇ ਨੇ। ਸੋ ਇਹ ਧੰਨਤਾ ਦੇ ਯੋਗ ਨੇ। ਸੋ ਆਓ ਇਹਨਾਂ ਤੋਂ ਆਪਾਂ ਇਹਨਾਂ ਦੇ ਵਿਚਾਰ ਸੁਣੀਏ। ਤੋਂ ਉਪਰੰਤ ਭਾਈ ਨਾਜਰ ਸਿੰਘ ਜੀ ਬੈਠੇ ਨੇ, ਉਹ ਆਪਣੇ ਖਿਆਲ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰੀ ਸਤਿ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਦਾਰਾ ਸਿੰਘ ਜੀ। And I would like to thank the entire management of Dashmesh Darbar Gurdwara here for hosting this program with the Chardi Kala Jatha today. Guru Nanak Dev Ji said, "ਜੋ ਤਉ ਪ੍ਰੇਮ ਕਰਨ ਕਾ ਚਾਉ, ਸਿਰ ਧਰ ਦਲੀ ਗਲੀ ਮੇਰੇ ਆਉ." And those were very beautiful words. And throughout the history of the Sikh Dharma, we have examples of that that live in our memory. And those words were ultimately realized on the Vaisakhi of 1699, when Guru Gobind Singh Ji stood before the Sadh Sangat and said, "I need a head." So we put those words of Guru Nanak Dev Ji to the real test. And the Panj Pyare who answered that call are who we celebrate. And we celebrate the Amrit Sanchar that Guru Gobind Singh gave on that day. And we celebrate Guru Gobind Singh's Ape Guru Chela is bowing to those who took the Guru's Amrit. And so today, we are living in service to and in gratitude to the Guru and all of the Sikh Gurus with the culmination of Vaisakhi and Guru Gobind Singh Ji's life. And today, Sri Guru Granth Sahib Ji is our guide and our Guru. So all over the world, we are living the Guru's history, and <clears throat> we are blessed to be living this history in our lives. And the greatest blessing is to be able to share the Guru's darshan and the Guru's stories and the Guru's love with the world. So please come to Los Angeles on April 20th, so that just like in 1699, when Guru Gobind Singh called the Sikhs to Anandpur Sahib, let's gather in one place as much as we can to celebrate that day that represents ਜੋ ਤਉ ਪ੍ਰੇਮ ਕਰਨ ਕਾ ਚਾਉ, ਸਿਰ ਧਰ ਦਲੀ ਕਰੀ ਮੇਰੀ ਆਉ। April 20th at the Convention Center, Los Angeles downtown, 7 a.m. to 3 p.m. is the Kirtan Darbar, and 3 p.m. to 5 p.m. is the Nagar Kirtan. And thank you for all of our supporters, and we want to appreciate Bhai Nazar Singh Ji and Nazar Singh Guru Di Hazar, and welcome you to come up and speak, Nazar Ji. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗਾਂ ਵਾਲੀ ਧਰਤੀ ਹੈ, ਗੁਰੂ ਦੇ ਪਿਆਰਿਆਂ ਨੇ ਮਹਾਰਾਜ ਦਾ ਸਥਾਨ ਬਣਾਇਆ। ਬਹੁਤ ਮੁਬਾਰਕਬਾਦ ਹੋਵੇ ਪ੍ਰਬੰਧਕ ਕਮੇਟੀ ਦਾ, ਜਿਹੜਾ ਤੁਸੀਂ ਇਹਨਾਂ ਨੂੰ ਕੀਰਤਨ ਲਈ ਬੁਲਾਇਆ। ਇਹ ਇੱਕ ਧਰੋਹਰ ਹੈ ਆਪਣੀ। ਜਿਹੜੇ ਜੋਗੀ ਜੀ ਨੇ ਕੰਮ ਕੀਤਾ ਨਾ, ਬੜਾ ਵਧੀਆ ਕੰਮ ਕੀਤਾ। ਜੇ ਭਾਰਤ ਦੀਆਂ ਸਰਹੱਦਾਂ ਤੋਂ ਬਾਹਰ ਕੋਈ ਸਿੱਖ ਬਣੇ ਹੈ, ਉਹ ਵੀ ਸਿਦਕੀ ਸਿੱਖ, ਤਾਂ ਜੋਗੀ ਜੀ ਨੇ ਬਹੁਤ ਸੰਘਰਸ਼ ਕੀਤਾ ਹੈ। ਪਰ ਇੱਕ ਵਿੱਥ ਹੈ, ਇੱਕ ਪਾੜਾ ਹੈ, ਪਤਾ ਨਹੀਂ ਕਿਉਂ, ਮੈਨੂੰ ਇਹਦਾ ਜਵਾਬ ਅਜੇ ਤੱਕ ਨਹੀਂ ਮਿਲਿਆ।
ਬਈ ਅਸੀਂ ਇਹਨਾਂ ਤੋਂ ਦੂਰ ਬੈਠੇ ਹਾਂ, ਲਾਹਾ ਕਿਉਂ ਨਹੀਂ ਲੈਂਦੇ? ਜੇ ਬੁੱਧ ਧਰਮ ਦੇ ਵਿੱਚ ਕੋਈ ਪ੍ਰਵੇਸ਼ ਕਰਦਾ, ਸੱਥਾਂ ਤੇ ਝੁਕਦੇ ਆ। ਅਸੀਂ ਜੋਗੀ ਜੀ ਅੱਖਾਂ ਭਰ ਆਉਂਦੇ ਸੀ ਜਦੋਂ ਗੱਲ ਕਰਦੇ ਸੀ ਨਾ ਬਈ ਮੇਰਿਆਂ ਨੇ ਮੈਨੂੰ ਕਬੂਲਿਆ ਨਹੀਂ, ਪਰ ਹੁਣ ਸਮਾਂ ਆ ਗਿਆ। ਆ ਜਿਹੜਾ ਬੂਟਾ ਲੱਗਿਆ ਹੋਇਆ ਨਾ ਸਿੱਖੀ ਦਾ, ਕੀਰਤਨ ਸਿੰਘ ਵਰਗਾ ਸਿੱਖ ਤੁਹਾਨੂੰ ਭਾਲਿਆ ਨਹੀਂ ਲੱਭਦਾ। ਤੁਹਾਡੇ ਸਾਹਮਣੇ ਸਬੂਤ ਹੈ, ਜਿਵੇਂ ਭਾਈ ਸਤਪਾਲ ਸਿੰਘ ਹੋਣੀ ਦੱਸ ਕੇ ਗਏ ਨੇ, ਦਿਨ ਰਾਤ ਲੱਗੇ ਹੋਏ ਨੇ ਉਹ। ਹਰ ਗੁਰੂ ਘਰ ਦੇ ਵਿੱਚ ਇੱਕ ਜਿਹੜਾ ਨਗਰ ਕੀਰਤਨ ਹੁੰਦਾ ਨਾ, ਕਨਵੈਨਸ਼ਨ ਸੈਂਟਰ ਦੇ ਵਿੱਚ ਸਾਰੀ ਅਮਰੀਕਾ ਨੂੰ ਪਤਾ ਲੱਗਦਾ ਬਈ ਇਹ ਅਮਰੀਕਨ ਸਿੱਖ ਮੂਹਰੇ ਹੋ ਕੇ, ਸਾਰੇ ਸਿੱਖ ਹੀ ਆਪਾਂ ਜਾਣੀ ਬਈ ਇਹ ਕੰਮ ਕਰਦੇ ਆ। ਆਪਾਂ ਨੂੰ ਕੱਲੇ ਕੱਲੇ ਗੁਰੂ ਘਰ ਨੂੰ ਇਹਨਾਂ ਦੇ ਨਾਲ ਖਲੋਣਾ ਚਾਹੀਦਾ। ਸੰਗਤ ਜਾਣੀ ਚਾਹੀਦੀ ਹੈ ਬੱਸਾਂ ਭਰ ਕੇ ਹਰ ਸ਼ਹਿਰ ਦੇ ਵਿੱਚੋਂ। ਜਦੋਂ ਇਹ ਆਪਣੇ ਨਾਲ ਤੁਰਨਗੇ, ਦੇਖੋ ਦੁਨੀਆ ਦੇ ਵਿੱਚ ਜਿਹੜਾ ਕਲਰ ਹੈ ਨਾ, ਚਿੱਟਾ ਰੰਗ ਹੈ, ਇਹ ਸਾਡੀ ਧਰੋਹਰ ਹੈ, ਸਾਡਾ ਖਜ਼ਾਨਾ ਹੈ। ਇਸ ਵੇਲੇ ਲੋੜ ਹੈ, ਦੁਨੀਆ ਦੇ ਵਿੱਚ ਨਸ਼ੇ ਵੱਧ ਰਹੇ ਨੇ, ਡਰੱਗ ਵੱਧ ਰਹੀ ਹੈ, ਸ਼ਾਂਤੀ ਨਹੀਂ ਮਿਲ ਰਹੀ, ਨੀਂਦ ਦੀਆਂ ਗੋਲੀਆਂ ਖਾ ਕੇ ਅਮਰੀਕਨ ਸੌਂਦੇ ਨੇ। ਅੱਜ ਗੁਰੂ ਦੇ ਸ਼ਬਦ ਦੀ ਲੋੜ ਹੈ ਪੀਸ ਆਫ ਮਾਈਂਡ ਲਈ। ਜੇ ਅਸੀਂ ਇਹ ਦਵਾਈ, ਇਹ ਬਲਬ ਲੋਕਾਂ ਨੂੰ ਵੰਡ ਦਈਏ, ਇਹਨਾਂ ਨੂੰ ਮੂਹਰੇ ਲਾ ਕੇ, ਇਹਨਾਂ ਦੇ ਨਾਲ ਲੱਗ ਕੇ, ਇਦੋਂ ਵੱਡਾ ਹੋਰ ਕੋਈ ਉਦਮ ਨਹੀਂ। ਹੁਣ ਨਗਰ ਕੀਰਤਨ ਕਰ ਰਹੇ ਨੇ 20th of January ਤੇ 20th of April. ਪੈਸੇ ਵੱਲੋਂ, ਸੰਗਤ ਵੱਲੋਂ ਕੋਈ ਕਮੀ ਨਾ ਆਉਣ ਦਈਏ। ਇਹਨਾਂ ਦਾ ਹਿਰਦਾ ਖੁਸ਼ ਹੋਊ, ਇਹ ਹੋਰ ਪ੍ਰਚਾਰ ਕਰਨਗੇ। ਇੱਕ ਗੱਲ ਮੈਂ ਦੱਸ ਦਵਾਂ ਵੀ ਜਿੰਨਾ ਇਹਨਾਂ ਨੇ ਪ੍ਰਚਾਰ ਕੀਤਾ ਵੀ ਦੁਨੀਆ ਭਰ ਦੇ ਵਿੱਚ ਇਹਨਾਂ ਦੇ ਆਸ਼ਰਮ ਨੇ, ਵਰਲਡ ਦੇ ਵਿੱਚ ਜਿਹੜੇ ਕਮਿਊਨਿਸਟ ਕੰਟਰੀ ਹੈ ਚਾਈਨਾ ਤੇ ਰਸ਼ੀਆ, ਉੱਥੇ ਵੀ ਇਹਨਾਂ ਨੇ ਆਪਣੇ ਆਸ਼ਰਮ ਬਣਾਏ ਹੋਏ ਆ। ਇਹਨਾਂ ਦੇ ਰਾਹੀਂ ਅਸੀਂ ਬਹੁਤ ਵੱਡਾ ਪ੍ਰਚਾਰ ਵਿੱਢ ਸਕਦੇ ਹਾਂ। ਇਕੱਠੇ ਹੋ ਕੇ, ਬੇਸ਼ੱਕ ਇਕੱਠੇ ਨਾ ਵੀ ਹੋਈਏ, ਇਹਨਾਂ ਦੇ ਨਾਂ ਤੇ ਇਕੱਠੇ ਹੋ ਜਾਈਏ। ਅੱਜ ਲੋੜ ਹੈ ਸਮੇਂ ਦੀ। ਕੀਰਤਨ ਸਿੰਘ ਜੀ, ਬਹੁਤ ਬਹੁਤ, I speak few words in English. You guys did a wonderful job. We want to get close together. It did not happen last 50, 40 years. We have little distance between Punjabi Sikh and American Sikh.
You have the wonderful participation in this Gurdwara. We want to bring close together. Every Gurdwara in California should take the bus to your Nagar Kirtan on 20th of April and donate the money. That's the big ਪ੍ਰਚਾਰ। ਇਹ ਤੋਂ ਵੱਡਾ ਪ੍ਰਚਾਰ ਕੀ ਹੋ ਸਕਦਾ? ਲਾਸ ਐਂਜਲਸ ਦੇ ਵਿੱਚ ਜਦੋਂ ਇਹ ਮੂਹਰੇ ਲੱਗ ਕੇ ਤੁਰਨਗੇ ਤਾਂ ਇਹਨਾਂ ਲੋਕਾਂ ਨੂੰ ਪਤਾ ਲੱਗੂ ਵੀ ਆਹ ਜਗ੍ਹਾ ਹੈ, ਇੱਥੇ ਸਾਨੂੰ ਸ਼ਾਂਤੀ ਮਿਲਣੀ ਹੈ, ਸਾਨੂੰ ਇਕਾਗਰਤਾ ਮਿਲਣੀ ਹੈ। ਭੁੱਲਾਂ ਚੁੱਕਾਂ ਮਾਫ ਕਰਨੀਆਂ। ਬਹੁਤ ਧੰਨਵਾਦ ਕਮੇਟੀ ਵਾਲਿਆਂ ਦਾ, ਦਾਰਾ ਸਿੰਘ ਜੀ ਤੁਹਾਡਾ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਦੀ ਗੋਦ ਦਾ ਨਿੱਘ ਮਾਣਦੇ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਸਿੱਖ ਪਿਛਲੇ ਸਾਲ ਤੋਂ ਆਪਣੇ ਕੋਲ ਆਉਣੇ ਸ਼ੁਰੂ ਹੋਏ ਹਨ, ਭਾਈ ਨਾਜਰ ਸਿੰਘ ਜੀ ਦੱਸ ਕੇ ਗਏ ਹਨ ਕਿ ਆਪਾਂ ਨੂੰ ਇਹਨਾਂ ਦਾ ਸਾਥ ਕਿਸ ਤਰੀਕੇ ਨਾਲ ਦੇਣਾ ਚਾਹੀਦਾ। ਸੋ ਦਾਰਾ ਸਿੰਘ ਜੀ ਗਵਾਹ ਇਸ ਚੀਜ਼ ਦੇ ਕਿ ਦਾਸ ਨੂੰ ਇੱਕ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਸੇਵਾ ਮਿਲੀ ਹੋਈ ਹੈ। ਤੇ ਜਿਹੜੀ ਸਟੇਜ ਤੇ ਮੈਨੂੰ ਟਾਈਮ ਮਿਲਦਾ, ਜੇ ਇਹ ਆਏ ਹੋਣ ਤਾਂ ਮੈਂ ਆਪਦਾ ਟਾਈਮ ਛੱਡ ਕੇ ਉੱਥੋਂ ਪਾਸੇ ਹੋ ਜਾਂਦਾ ਵੀ ਇਹਨਾਂ ਨੂੰ ਟਾਈਮ ਪਹਿਲ ਦਿਓ। ਜਿਹੜੇ ਸਾਡੇ ਸਿੱਖ ਗੋਰੇ ਭਰਾ ਜਿਹੜੇ ਸਿੰਘ ਸਜ ਕੇ ਸਾਡੇ ਕੋਲ ਆਏ ਆ ਨਾ, ਪਹਿਲ ਇਹਨਾਂ ਦੀ ਆ, ਸਾਡੀ ਬਾਅਦ 'ਚ। ਸਾਨੂੰ ਟਾਈਮ ਨਾ ਮਿਲੂਗਾ, ਅਸੀਂ ਰੋਜ਼ ਟਾਈਮ ਲਾਉਣੇ ਸਟੇਜਾਂ ਤੇ। ਸੋ ਜੀ ਆਇਆਂ ਨੂੰ, ਧੰਨ ਭਾਗ ਸਾਡੀਆਂ ਸੰਗਤਾਂ ਦੇ। ਔਰ ਜਿਹੜੇ ਨਗਰ ਕੀਰਤਨ ਦੀ ਗੱਲ ਚੱਲੀ ਆ, ਉਸੇ ਦਿਨ ਹੀ ਹੁਣ ਤਿੰਨ ਨਗਰ ਕੀਰਤਨ ਆ 20 ਤਰੀਕ ਦੇ, 20 ਅਪ੍ਰੈਲ ਦੇ ਤਿੰਨ ਨਗਰ ਕੀਰਤਨ ਆਪਣੇ ਵੈਲੀ ਤੋਂ ਲੈ ਕੇ ਐਲਏ ਤੱਕ, ਸਟਾਕਟਨ, ਸੈਲਮੇ, ਐਲਏ। ਸੰਗਤ ਮੰਡੀ ਨੂੰ ਮੈਂ ਬੇਨਤੀ ਕਰੂੰਗਾ, ਕੀਰਤ ਸਿੰਘ ਜੀ, ਇਹ ਸਮਾਂ ਥੋੜ੍ਹਾ ਜਿਹਾ ਆਪਾਂ ਵਿਚਾਰ ਲਈਏ ਤਾਂ ਅਸੀਂ ਇੱਕ ਹੋ ਕੇ ਚੱਲੀਏ, ਇੱਕ ਨਗਰ ਕੀਰਤਨ ਹੋਵੇ ਉਸ ਦਿਨ, ਹੋਰ ਕਿਸੇ ਨਗਰ ਕੀਰਤਨ ਨਾ ਹੋਵੇ। ਸਾਰੀਆਂ ਸੰਗਤ ਉਸ ਨਗਰ ਕੀਰਤਨ ਤੇ ਹੁੰਮ ਹੁਮਾ ਕੇ ਪਹੁੰਚਣ ਤਾਂ ਅਸੀਂ ਲਾਹੇ ਪ੍ਰਾਪਤ ਕਰ ਸਕੀਏ। ਕਿਉਂਕਿ ਸਟਾਕਟਨ ਵਾਲਾ ਨਗਰ ਕੀਰਤਨ ਗਦਰੀ ਬਾਬਿਆਂ ਦੀ ਧਰਤੀ ਆ, ਉੱਥੇ ਵੀ ਹਰ ਸਿੱਖ ਦੇ ਮਨ ਦੀ ਭਾਵਨਾ ਹੁੰਦੀ ਹੈ ਕਿ ਅਸੀਂ ਗਦਰੀ ਬਾਬਿਆਂ ਦੀ ਧਰਤੀ ਤੇ ਜਾ ਕੇ ਨਮਸਕਾਰ ਕਰੀਏ। ਸੋ ਉਸ ਨਗਰ ਕੀਰਤਨ ਨੂੰ ਵਿਚਾਰ ਕੇ ਆਪਾਂ ਬਾਕੀ ਜਿਹੜੇ ਆ ਸਾਡੇ ਛੋਟੇ ਮੋਟੇ ਚੱਲੀ ਜਾਣੇ, ਉਹਨਾਂ ਦਾ ਕੋਈ ਗੱਲ ਨਹੀਂ। ਉਸ ਨਗਰ ਕੀਰਤਨ ਨੂੰ ਵਿਚਾਰ ਕੇ ਆਪਾਂ ਉਹ ਸਮਾਂ ਵਿਚਾਰ ਕੇ ਇੱਕ ਨਗਰ ਕੀਰਤਨ ਇਹੋ ਜਿਹਾ ਰੱਖੀਏ ਕਿ ਉੱਥੋਂ ਲੈ ਕੇ ਬੇ ਏਰੀਏ ਤੋਂ ਸੰਗਤਾਂ ਬੱਸਾਂ ਲੈ ਕੇ ਆਉਣ ਐਲਏ, ਇੱਕ ਪੂਰੀ ਐਲਏ ਦੀ ਧਰਤੀ ਦੇ ਵਿੱਚ ਇਹ ਆਪਾਂ ਜਾਹੋ ਜਲਾਲ ਸਿੱਖ ਕੌਮ ਦਾ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜਿਹੜਾ ਕੌਮ ਦਾ ਜਾਹੋ ਜਲਾਲ ਆਪਾਂ ਇਹਨਾਂ ਲੋਕਾਂ ਨੂੰ ਦੱਸ ਸਕੀਏ, ਅਸੀਂ ਇੱਕ ਹੋ ਕੇ ਚੱਲ ਸਕੀਏ। ਸਾਡੇ ਵੱਲੋਂ ਜੀ ਆਇਆਂ ਨੂੰ, ਜੀ ਆਇਆਂ ਨੂੰ, ਕਿਸੇ ਵੀ ਭੁੱਲ ਚੁੱਕ ਲਈ ਖਿਮਾ। ਭਾਈ ਕਰਮਜੀਤ ਸਿੰਘ ਜੀ ਜੋ ਨਿੱਝਰ ਸਾਹਿਬ ਇੱਥੇ ਆਏ ਸਨ,
ਆ ਜਾਂਦੇ, ਬਾਹਰ ਕਿਤੇ ਗੱਲ ਕਰਦੇ ਆ, ਆ ਜਾਂਦੇ ਨੇ।
ਜੀ ਹੈ, ਉਹਨਾਂ ਨੇ ਜਾਣਾ ਮੇਰਾ ਖਿਆਲ ਫਿਊਨਰਲ, ਅੱਜ ਦੋ ਫਿਊਨਰਲ ਆ ਨਾਜਰ ਸਿੰਘ ਜੀ ਇੱਥੇ ਆਪਣੇ, ਤੁਹਾਨੂੰ ਪਤਾ ਬਾਠ ਸਾਹਿਬ ਦੇ ਬ੍ਰਦਰ ਦਾ ਫਿਊਨਰਲ ਇੱਥੇ ਵੈਸਲੀਆ, ਇੱਕ ਸਾਡੇ ਹੋਰ ਸਿੱਖ ਭਰਾ ਪੋਰਟਰਵਿਲ ਵੀ ਅੱਜ ਫਿਊਨਰਲ ਹੈ। ਬਹੁਤ ਸਾਰੀਆਂ ਸੰਗਤਾਂ ਉੱਧਰ ਗਈਆਂ। ਇਸ ਕਰਕੇ ਮੈਂ ਇਹਨਾਂ ਸਿੰਘਾਂ ਕੋਲੋਂ ਮਾਫੀ ਚਾਹੁੰਦਾ, ਕਿਉਂਕਿ ਸੰਗਤ ਬਹੁਤ ਸਵਾਈ ਆ, ਸਿਰਫ ਉਧਰ ਫਿਊਨਰਲ ਤੇ ਗਏ ਹੋਏ, ਲੇਟ ਆਉਣਗੇ। ਸੋ ਕਿਸੇ ਵੀ ਭੁੱਲ ਚੁੱਕ ਲਈ ਖਿਮਾ। ਆਓ ਕੀਰਤਨ ਦੀ ਆਪਾਂ ਸੇਵਾ ਜਸ ਹਰ ਜਸ ਸਰਵਣ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।